ਇਹ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਆਮ ਆਦਮੀਆਂ ਦੀ ਸਰਕਾਰ ਹੈ ਕਿ ਬਦਨਾਮ ਆਦਮੀਆਂ ਦੀ ਸਰਕਾਰ ਹੈ। ਸਾਡੇ jalanhar ਦੇ ਵਿੱਚ ਹੀ ਕੱਲ੍ਹ ਇੱਕ ਵਕੀਲ ਦੇ ਘਰ ਗੋਲੀਆਂ ਚੱਲ ਗਈਆਂ, ਉਹਦੇ 'ਤੇ ਅਟੈਕ ਹੋ ਗਿਆ। ਕੱਲ੍ਹ ਔਰ ਅੱਜ ਦੋ ਬੰਦਿਆਂ ਦੇ ਦਾਤ ਦਿਖਾ ਕੇ ਪੈਸੇ ਲੈ ਗਏ ਹੈ। ਪੰਜਾਬ ਦੇ ਵਿੱਚ ਹਾਲਾਤ ਬਾਹਰ ਹੋ ਜਾ ਰਹੇ ਹੈ ਸਰਕਾਰ ਦੇ ਗ੍ਰਿਫਤ ਤੋਂ। ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਨਹੀਂ ਉਹ ਕਿਸ ਟਾਈਮ ਕੰਮ ਕਰਦੇ ਹੈ ਜਾਂ ਕੰਮ ਪਤਾ ਨਹੀਂ ਕਰਦੇ ਵੀ ਹੈ ਕਿ ਨਹੀਂ ਕਰਦੇ ਪੰਜਾਬ ਦਾ। ਉਹਨਾਂ ਨੂੰ ਜ਼ਿਆਦਾ ਵਜਨ ਹਰਿਆਣੇ ਦੀ ਇਲੈਕਸ਼ਨਾਂ ਤੇ ਹੋਰ ਇਲੈਕਸ਼ਨਾਂ ਦਾ ਰਹਿੰਦਾ ਹੈ। ਪੰਜਾਬ ਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਇਸ ਕਰਕੇ ਸਰਕਾਰ ਹੋਸ਼ ਕਰੇ, ਇਹ ਨਾ ਹੋਵੇ ਕਿ ਸਾਡੇ ਹੱਥ ਚੋਂ ਸਾਰੀ ਗੇਮ ਨਿਕਲ ਜੇ, ਹਾਲਾਤ ਇੰਨੇ ਖਰਾਬ ਹੋ ਜਾਣ ਕਿ ਇੱਥੇ ਅਰਾਜਕਤਾ ਵਾਲੀ ਸਥਿਤੀ ਆ ਜੇ। ਹੁਣ ਵੀ ਸਰਕਾਰ ਸਮਝੇ, ਨਸ਼ਿਆਂ ਨੂੰ ਬੰਦ ਕਰਾਵੇ। ਆਹ ਜਿਹੜੀਆਂ ਲੁੱਟਾਂ ਖੋਹਾਂ, ਗੈਂਗਸਟਰ ਤੇ ਇੱਥੇ ਫਿਰੌਤੀਆਂ ਦਾ ਕੰਮ ਚੱਲਿਆ ਹੋਇਆ, ਇਹਨੂੰ ਸਰਕਾਰ ਰੋਕੇ ਛੇਤੀ, ਨਹੀਂ ਤਾਂ ਸਾਨੂੰ ਵੱਡਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਏਗਾ।